ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਬਾਣੀ ਆਸਾ ਜੀ ਦੀ ਵਾਰ ਚੱਲ ਰਹੀ ਹੈ, ਜਿਹਦੇ ਭਾਈ ਕੱਲ੍ਹ ਸੱਤ ਸਤ ਸ਼ਲੋਕ ਅੱਠਵਾਂ ਸ਼ਲੋਕ ਆਰੰਭ ਹੋਇਆ ਸੀ, ਸੱਤ ਸ਼ਲੋਕ ਸੰਪੂਰਨ ਹੋਏ। ਅੱਜ ਅਗਲਾ ਬੰਦ ਮਹਾਰਾਜ ਜੀ ਇਸੇ ਸ਼ਲੋਕ ਦਾ ਆਰੰਭ ਕਰਦੇ ਹਨ। 467 ਅੰਗ ਤੇ ਪਾਤਸ਼ਾਹ ਜੀ ਦਾ ਇਹ ਸ਼ਲੋਕ ਪੌੜੀ ਸੁਭਾਇਮਾਨ ਹੈ। ਆਓ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਇਸੇ ਸ਼ਲੋਕ ਦਾ ਅਗਲਾ ਬੰਦ ਭਾਈ ਆਰੰਭ ਕਰਦੇ ਹਨ। ਆਸਾ ਮਹੱਲਾ ਪਹਿਲਾ। ਲੱਖ ਨੇਕੀਆਂ ਚੰਗਿਆਈਆਂ, ਲੱਖ ਪੁੰਨਾ ਪ੍ਰਵਾਨ, ਲੱਖ ਤਪ ਉਪਰ ਤੀਰਥਾਂ, ਸਹਿਜ ਜੋਬ ਬਿਬਾਨ। ਲੱਖ ਸੁਰ ਤਨ ਸੰਗਰਾਮ, ਰਨ ਮਹਿ ਛੁਟਹਿ ਪ੍ਰਾਨ। ਲੱਖ ਸੁਰਤੀ ਲੱਖ ਗਿਆਨ ਧਿਆਨ, ਅੜੀਏ ਪਾਠ ਪੁਰਾਨ। ਜਿਨ ਕਰਤੇ ਕਰਨਾ ਕੀਆ, ਲਿਖਿਆ ਆਵਨ ਜਾਨ। ਨਾਨਕ ਮਤੀ ਮਿਥਿਆ, ਅਰਮ ਸੱਚਾ ਨਿਸ਼ਾਨ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਆਏ ਸ਼ਲੋਕ ਆਰੰਭ ਕਰਦੇ ਹੋਏ ਬਚਨ ਕੀਤਾ ਹੈ। ਪੁਰਖਾਂ ਬਿਰਖਾਂ ਤੀਰਥਾਂ ਤੱਟਾਂ ਮੇਘਾਂ ਖੇਤਾਂ, ਦੀਪਾਂ ਲੋਆਂ ਮੰਡਲਾਂ ਖੰਡਾਂ ਵਰਭੰਡਾ, ਅਨੇਕਾਂ ਹੀ ਦੀਪ ਮੰਡਲ ਸ੍ਰਿਸ਼ਟੀ ਦੇ ਵਿੱਚ ਹਨ, ਜਿੱਥੇ ਮਹਾਰਾਜ ਜੀ ਗਿਣਤੀ ਕਰਦੇ ਹਨ। ਪੁਰਖ ਤੇ ਬਿਰਖਾਂ ਦੀ ਅਤੇ ਤੀਰਥਾਂ ਦੇ ਤੱਟਾਂ ਦੀ। ਉੱਥੇ ਮਹਾਰਾਜ ਜੀ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਮਹਾਰਾਜ ਜੀ ਕਹਿੰਦੇ ਉਹਦੇ ਨਾਮ ਤੋਂ ਬਿਨਾਂ ਕੁਝ ਵੀ ਨਹੀਂ ਹੈ। ਨਾਮ ਦੇ ਵਿੱਚ ਹੀ ਸਾਰੇ ਸੁੱਖ ਹਨ, ਨਾਮ ਦੀ ਪ੍ਰਾਪਤੀ ਨਾਲ ਹੀ ਸਭ ਕੁਛ ਹੈ। ਬਾਹਰ ਪੱਖੋਂ ਭਾਵੇਂ ਮਨੁੱਖ ਤੀਰਥਾਂ ਦੇ ਤੱਟਾਂ ਤੇ ਚਲਾ ਜਾਵੇ, ਦੀਪ ਮੰਡਲ ਲੋ, ਇਹ ਸਾਰੇ ਪਰਮੇਸ਼ਰ ਦੇ ਬਣਾਏ ਹੋਏ ਹਨ। ਇਹ ਮਹਾਰਾਜ ਜੀ ਕਹਿੰਦੇ ਸੁੱਖ ਕਾਹਦੇ ਵਿੱਚ? ਨਾਨਕ ਜੰਤੁ ਉਪਾਇ ਕੇ ਸੰਭਾਲੇ ਸਭਨਾ, ਉਹਨੇ ਹੀ ਪੈਦਾ ਕੀਤੇ ਹਨ। ਮਹਾਰਾਜ ਜੀ ਕਹਿੰਦੇ ਉਹ ਇਹਨਾਂ ਦੀ ਸੰਭਾਲ ਕਰ ਰਿਹਾ ਹੈ। ਇੱਥੇ ਮਹਾਰਾਜ ਜੀ ਅਗਲੇ ਬੰਦ ਵਿੱਚ ਫੇਰ ਵਰਣਨ ਕਰਦੇ ਹਨ, ਲੱਖ ਨੇਕੀਆਂ ਚੰਗਿਆਈਆਂ। ਇਹ ਮਹਾਰਾਜ ਜੀ ਕਹਿੰਦੇ ਭਾਵੇਂ ਲੱਖਾਂ ਹੀ ਚੰਗਿਆਈਆਂ ਕਰ ਲੇ ਅਤੇ ਲੱਖ ਪੁੰਨਾ ਪਰਵਾਨ। ਮਹਾਰਾਜ ਜੀ ਕਹਿੰਦੇ ਲੱਖ ਹੀ ਧਰਮ ਦੇ ਕਾਰਜ ਕਰ ਲੇ, ਪੁੰਨਾਂ ਤੋਂ ਭਾਵ ਧਰਮ। ਮਹਾਰਾਜ ਜੀ ਕਹਿੰਦੇ ਧਰਮ ਦੇ ਪੁੰਨ ਤੋਂ ਭਾਵ ਧਰਮ ਦੇ ਕਾਰਜ। ਮਹਾਰਾਜ ਜੀ ਕਹਿੰਦੇ ਲੱਖਾਂ ਹੀ ਚੰਗੇ ਕੰਮ ਕਰ ਲਏ, ਚੰਗਿਆਈਆਂ ਹਾਸਲ ਕਰ ਲਏ ਤੇ ਲੱਖਾਂ ਹੀ ਧਰਮ ਦੇ ਕਾਰਜ ਕਰ ਲਏ। ਲੱਖ ਤਪ ਉਪਰ ਤੀਰਥਾਂ ਸਹਿਜ ਜੋਗ ਬਿਬਾਨ। ਤੇ ਮਹਾਰਾਜ ਜੀ ਕਹਿੰਦੇ ਲੱਖਾਂ ਹੀ ਤਪ ਕਰ ਲਏ ਤੀਰਥਾਂ ਤੇ ਜਾ ਕੇ, ਤਪ ਸਾਧ ਲਏ ਤੀਰਥਾਂ ਤੇ, ਦੇਖੀਦਾ ਤਪ ਸਾਧੇ ਜਾਂਦੇ ਹਨ। ਹਿੰਦੂ ਮਤ ਦੇ ਵਿੱਚ ਹਰਿਦੁਆਰ ਜਾ ਕੇ ਦੇਖੋ, ਉੱਥੇ ਬਹੁਤ ਸਾਧੂ ਬੈਠੇ ਹੁੰਦੇ ਨੇ ਤਪ ਸਾਧਨਾ ਕਰਨ। ਤੇ ਇੱਥੇ ਚਲੇ ਜਾਓ ਕੁਰੂਕਸ਼ੇਤਰ ਦੀ ਧਰਤੀ ਤੇ, ਉੱਥੇ ਵੀ ਤੀਰਥ ਦੇ ਉੱਤੇ ਜਾ ਕੇ ਦੇਖੋ, ਉੱਥੇ ਵੀ ਬੜੇ ਬੈਠੇ ਹੁੰਦੇ ਨੇ ਸਾਧ ਪੰਡਤ ਲੋਕ ਜਿਹੜੇ ਅਲੱਗ-ਅਲੱਗ ਤਪ ਸਾਧਨਾ ਕਰਦੇ ਹਨ ਤੇ ਉਹਦੇ ਵਿੱਚ ਹੀ ਫਲ ਚਾਹੁੰਦੇ ਹਨ। ਮਹਾਰਾਜ ਜੀ ਸਾਰਿਆਂ ਦਾ ਇੱਥੇ ਜ਼ਿਕਰ ਕਰਦੇ ਹਨ। ਤੇ ਉਸ ਤੋਂ ਇਲਾਵਾ ਪਾਤਸ਼ਾਹ ਜੀ ਬਚਨ ਕਰਦੇ ਹਨ, ਕਹਿੰਦੇ ਲੱਖਾਂ ਹੀ ਤੀਰਥਾਂ ਤੇ ਬੈਠੇ ਹੋਏ ਤਪ ਸਾਧਦੇ ਹਨ। ਲੱਖ ਤਪ ਉੱਪਰ ਤੀਰਥਾਂ ਸਹਿਜ ਜੋਗ ਬਿਬਾਨ। ਸਹਿਜ ਮਤ ਦੇ ਜੋਗੀ ਜਿਹੜੇ ਹਨ, ਸਹਿਜ ਧਾਰਨ ਕਰਕੇ ਜੋਗ ਮਤ ਰਾਹੀਂ ਉਹਨੂੰ ਪਾਣਾ ਚਾਹੁੰਦੇ ਹਨ। ਲੱਖਾਂ ਹੀ ਜੋਗ ਮਤ ਦੇ ਸਾਧਨ ਸਾਧਦੇ ਹਨ। ਲੱਖ ਸੁਰ ਤਨ ਸੰਗਰਾਮ ਰਨ ਮੈਂ ਛੁੱਟੇ ਪ੍ਰਾਣ। ਲੱਖ ਹੀ ਯੋਧੇ ਸੂਰਬੀਰ ਸੂਰਮੇ ਰਨ ਭੂਮੀ ਦੇ ਵਿੱਚ ਮਹਾਰਾਜ ਜੀ ਕਹਿੰਦੇ ਆਪਣਾ ਸਰੀਰ ਬਲ ਦਿਖਾ ਕੇ ਪ੍ਰਾਣ ਛੱਡ ਦਿੰਦੇ ਹਨ। ਭੂਮੀ ਦੇ ਵਿੱਚ ਲੱਖਾਂ ਹੀ ਜੰਗ ਹੁੰਦੇ ਹਨ। ਜੰਗ ਦੀ ਧਰਤੀ ਭੂਮੀ ਦੇ ਉੱਤੇ ਮਹਾਰਾਜ ਜੀ ਕਹਿੰਦੇ ਲੱਖ ਸੁਰ ਤਨ ਸੰਗਰਾਮ ਰਨ ਮਹਿ ਛੁੱਟਹਿ ਪ੍ਰਾਣ। ਤੇ ਮਹਾਰਾਜ ਜੀ ਕਹਿੰਦੇ ਲੱਖਾਂ ਹੀ ਸੂਰਬੀਰ ਯੋਧੇ ਬਲੀ ਮਹਾਬਲੀ ਜਿਹੜੇ ਰਨ ਭੂਮੀ ਦੇ ਵਿੱਚ ਪ੍ਰਾਣ ਛੱਡਦੇ ਹਨ। ਲੱਖ ਸੁਰਤੀ ਲੱਖ ਗਿਆਨ ਧਿਆਨ ਲੱਖ ਹੀ ਲੋਕ ਮਹਾਰਾਜ ਜੀ ਕਹਿੰਦੇ ਸੁਰਤੀ ਜੋੜਦੇ ਹਨ, ਸੁਰਤੀ ਵਿੱਚ ਪਾਣਾ ਚਾਹੁੰਦੇ ਹਨ। ਲੱਖ ਹੀ ਸੁਰਤੀ ਲਾ ਕੇ ਬੈਠੇ ਹੋਣ, ਲੱਖ ਲੱਖ ਗਿਆਨ ਧਿਆਨ, ਲੱਖਾਂ ਹੀ ਲੋਕ ਕਿਤਾਬਾਂ ਦਾ ਗਿਆਨ ਪੜ੍ਹਦੇ ਹਨ, ਗਿਆਨੀ ਲੋਕ ਹਨ। ਮਹਾਰਾਜ ਜੀ ਕਹਿੰਦੇ ਕਈ ਐਸੇ ਹਨ ਧਿਆਨ ਲਾਉਣ ਵਾਲੇ, ਜਿਹੜੇ ਧਿਆਨ ਦੇ ਵਿੱਚ ਹੀ ਚਾਹੁੰਦੇ ਹਨ। ਪੜ੍ਹੀਏ ਪਾਠ ਪੁਰਾਣ, ਮਹਾਰਾਜ ਜੀ ਕਹਿੰਦੇ ਕਈ ਪੁਰਾਣਾਂ ਦੇ, ਵੇਦਾਂ ਦੇ, ਧਾਰਮਿਕ ਗ੍ਰੰਥਾਂ ਦੇ ਪਾਠ ਕਰਨ ਵਾਲੇ ਵੀ ਹਨ ਲੱਖਾਂ। ਮਹਾਰਾਜ ਜੀ ਕਹਿੰਦੇ ਲੱਖ ਉਹ ਵੀ ਹਨ ਜਿਨ ਕਿਰਤ ਕਰਤੇ ਕਰਨਾ ਕੀਆ ਲਿਖਿਆ ਆਵਣ ਜਾਣ। ਤੇ ਮਹਾਰਾਜ ਜੀ ਕਹਿੰਦੇ ਜਿਹਨੇ ਕਰਤੇ ਨੇ ਕਾਰਨ ਕੀਤਾ, ਮਹਾਰਾਜ ਜੀ ਕਹਿੰਦੇ ਕਰਨਾ ਕੀਆ, ਜਿਹਨੇ ਸ੍ਰਿਸ਼ਟੀ ਨੂੰ ਸਾਜਨਾ ਕੀਤਾ, ਸਾਨੂੰ ਜੀਵਾਂ ਨੂੰ ਇਹ ਚੀਜ਼ਾਂ ਬਣਾਉਣੀਆਂ ਕੀਤੀਆਂ, ਉਹ ਤਾਂ ਕਰਤਾ ਹੀ ਹੈ ਨਾ। ਮਹਾਰਾਜ ਜੀ ਕਹਿੰਦੇ ਜਿਹਨੇ ਸਭ ਕੁਛ ਰਚਿਆ ਹੈ, ਲਿਖਿਆ ਆਵਨ ਜਾਣ, ਉਹਨੇ ਆਵਣ ਜਾਣ ਲਿਖਿਆ, ਬਣਾਉਣਾ ਕੀਤਾ, ਜੰਮਣ ਮਰਨਾ ਉਹਦੇ ਹੁਕਮ ਦੇ ਵਿੱਚ ਹੈ। ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ। ਇਹ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਉਹਨੂੰ ਜਪ ਲਿਆ। ਅਖੀਰਲੀ ਪੰਕਤੀ ਵਿੱਚ ਮਹਾਰਾਜ ਜੀ ਕਹਿੰਦੇ ਜਵਾਬ ਦਿੰਦੇ ਨੇ ਪਾਤਸ਼ਾਹ ਜੀ ਗੁਰੂ ਨਾਨਕ ਪਾਤਸ਼ਾਹ, ਨਾਨਕ ਹੇ ਨਾਨਕ ਉਹਦੀ ਮੱਤ ਦੇ ਨਾਲ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਉਹਦੀ ਮੱਤ ਲੈ ਕੇ ਉਹਨੂੰ ਜਪ ਲਿਆ, ਉਹਦੇ ਅਮਲ ਧਾਰਨ ਕਰ ਲਏ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਪ੍ਰਾਪਤੀ ਹੋ ਗਈ, ਉਹਨਾਂ ਨੂੰ ਸੱਚ ਨਿਸ਼ਾਨ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਉਹਦੀ ਪ੍ਰਾਪਤੀ ਹੋ ਗਈ, ਉਹਦੀ ਸੇਵਾ ਦੀ ਪ੍ਰਾਪਤੀ ਹੋ ਗਈ। ਪੌੜੀ ਅੱਗੇ ਪੌੜੀ ਦੀ ਰਮਤਾ ਕਰਦੇ ਨੇ ਸਤਿਗੁਰੂ ਜੀ। ਇੱਥੇ ਵਰਣਨ ਕਰਤਾ ਮਹਾਰਾਜ ਨੇ, ਕਹਿੰਦੇ ਭਾਵੇਂ ਇਹ ਚੀਜ਼ਾਂ ਲੱਖਾਂ ਹਨ, ਲੱਖ ਹੀ ਨੇਕੀਆਂ ਕਰ ਲਏ ਮਨੁੱਖ, ਧਰਮ ਦੇ ਕਾਰਜ ਕਰ ਲਏ, ਪਰ ਜਪਣ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਨਹੀਂ। ਬਾਹਰ ਮੁਖ ਭਾਵੇਂ ਜੋ ਮਰਜ਼ੀ ਕਰ ਲਏ, ਸਾਧਨ ਸਾਧ ਲਏ, ਇਹ ਕਰਮ ਹਨ ਬਾਹਰਲੇ ਕਰਮ ਕਾਂਡ। ਮਹਾਰਾਜ ਜੀ ਕਹਿੰਦੇ ਅੰਦਰਲੀ ਬਿਰਤੀ ਨਹੀਂ ਹੈ। ਨਾਨਕ ਮੱਤੀ ਮਿੱਥਿਆ ਕਰਮ ਸੱਚਾ ਨਿਸ਼ਾਨ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਜਿਨ੍ਹਾਂ ਨੇ ਉਹਨੂੰ ਮਿੱਥ ਕੇ ਜਪਣਾ ਕੀਤਾ, ਮਹਾਰਾਜ ਜੀ ਕਹਿੰਦੇ ਉਹਨਾਂ ਦੇ ਸ਼ੁਭ ਕਰਮ ਜਾਗ ਪਏ। ਪੌੜੀ ਸੱਚਾ ਸਾਹਿਬ ਇੱਕ ਤੂੰ ਜਿਨ ਸੱਚੋ ਸੱਚ ਵਰਤਾਇਆ। ਮਹਾਰਾਜ ਜੀ ਕਹਿੰਦੇ ਉਹ ਮਾਲਕ ਪੌੜੀ ਦੇ ਵਿੱਚ ਬਚਨ ਕਰਦੇ ਨੇ ਪਾਤਸ਼ਾਹ ਜੀ ਕਹਿੰਦੇ ਉਹ ਸੱਚਾ ਸਾਹਿਬ ਹਰੀ ਇੱਕ ਹੀ ਹੈ, ਇੱਕੋ ਹੀ ਹੈ ਸਾਰੇ ਜੀਵਾਂ ਦਾ ਦਾਤਾ। ਮਹਾਰਾਜ ਜੀ ਕਹਿੰਦੇ ਇੱਕ ਤੂੰ ਜਿਨ ਸੱਚੋ ਸੱਚ ਵਰਤਾਇਆ। ਮਹਾਰਾਜ ਜੀ ਕਹਿੰਦੇ ਮਾਲਕ ਜੀ ਤੁਸੀਂ ਇੱਕ ਹੋ ਜਿਨ੍ਹਾਂ ਦਾ ਸੱਚ ਮਹਾਰਾਜ ਜੀ ਕਹਿੰਦੇ ਸੱਚੋ ਸੱਚ ਵਰਤਾਇਆ। ਮਹਾਰਾਜ ਜੀ ਕਹਿੰਦੇ ਵਰਤ ਰਿਹਾ। ਜਿਸ ਤੂੰ ਦੇਹ ਤਿਸ ਮਿਲੇ ਸੱਚ, ਤਾਂ ਤਿੰਨੀ ਸੱਚ ਕਮਾਇਆ। ਜਿਨ੍ਹਾਂ ਤੇ ਮਹਾਰਾਜ ਜੀ ਕਹਿੰਦੇ ਤੂੰ ਕਿਰਪਾ ਧਾਰਦਾ, ਜਿਸ ਤੂੰ ਦੇਹ ਤਿਸ ਮਿਲੈ ਸੱਚ, ਜਿਨ੍ਹਾਂ ਤੇ ਮਿਹਰ ਕਰਕੇ ਕਿਰਪਾ ਕਰਕੇ ਮਹਾਰਾਜ ਜੀ ਕਹਿੰਦੇ ਤੂੰ ਸੱਚ ਦੀ ਬਖਸ਼ਿਸ਼ ਕਰਦਾ ਹੈ। ਤੇ ਮਹਾਰਾਜ ਜੀ ਕਹਿੰਦੇ ਤਿੰਨੀ ਸੱਚ ਕਮਾਇਆ, ਉਹੀ ਸੱਚ ਦੀ ਕਮਾਈ ਕਰਦੇ ਹਨ। ਮਹਾਰਾਜ ਜੀ ਕਹਿੰਦੇ ਉਹੀ ਕਮਾ ਸਕਦੇ ਹਨ, ਉਹੀ ਜਗਿਆਸੂ ਗੁਰਮੁਖ ਜਨ ਪ੍ਰਾਨੀ ਮਹਾਰਾਜ ਜੀ ਕਹਿੰਦੇ ਉਹਨੂੰ ਧਿਆ ਸਕਦੇ ਹਨ। ਸੱਚ ਦੀ ਕਮਾਈ ਤਾਂ ਕਰ ਸਕਦੇ ਆ ਮਹਾਰਾਜ ਜੀ ਕਹਿੰਦੇ ਜਿਹਨਾਂ ਤੇ ਉਹਦੀ ਕਿਰਪਾ ਹੋ ਗਈ। ਜਿਸ ਤੋਂ ਦੇਹ, ਜਿਨ੍ਹਾਂ ਦੀ ਝੋਲੀ ਵਿੱਚ ਉਹ ਨਾਮ ਦੀ ਦਾਤ ਪਾ ਜਾਂਦਾ ਹੈ, ਖੁਸ਼ੀ ਦੇ ਘਰ ਵਿੱਚ ਆਣ ਕੇ ਮਹਾਰਾਜ ਜੀ ਕਿ ਉਹ ਸੱਚ ਦੀ ਕਮਾਈ ਕਰਦੇ ਹਨ, ਸੱਚ ਤੇ ਚੱਲਦੇ ਹਨ। ਨਾਨਕ ਸਤਿਗੁਰ ਮਿਲੀਏ ਸੱਚ ਪਾਇਆ, ਜਿਨ ਹਿਰਦੈ ਸੱਚ ਵਸਾਇਆ। ਇਹ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਸਤਿਗੁਰ ਮਿਲ ਪੈਂਦਾ, ਸੱਚੇ ਸਤਿਗੁਰ ਨਾਲ ਉਹਨਾਂ ਦਾ ਮੇਲ ਹੋ ਜਾਂਦਾ। ਸਤਿਗੁਰ ਮਿਲੀਏ ਸੱਚ ਪਾਇਆ। ਮਹਾਰਾਜ ਜੀ ਕਹਿੰਦੇ ਉੱਥੋਂ ਸੱਚ ਦੀ ਪ੍ਰਾਪਤੀ ਹੋਣੀ ਹੈ। ਮਹਾਰਾਜ ਜੀ ਕਹਿੰਦੇ ਔਗਣਾਂ ਦਾ ਨਾਸ ਹੋ ਜਾਣਾ, ਝੂਠ ਖਤਮ ਹੋਣਾ, ਸੱਚ ਉੱਥੇ ਆ ਵਸਣਾ। ਜਿਨ੍ਹਾਂ ਨੂੰ ਉਹਦੇ ਨਾਲ ਮੇਲ ਹੋ ਗਿਆ ਸੱਚੇ ਗੁਰੂ ਦੇ ਨਾਲ, ਉਹ ਸੱਚਾ ਗੁਰੂ ਹੀ ਸੱਚ ਦਰਸਾ ਸਕਦਾ, ਝੂਠਿਆਂ ਨੇ ਥੋੜ੍ਹਾ ਸੱਚ ਦੱਸਣਾ। ਉਹਨਾਂ ਤੇ ਆਪਣੇ ਮਗਰ ਤੋਰਨਾ ਕਿ ਆਪਣੇ ਸਾਡੇ ਮਗਰ ਆਓ, ਤੁਸੀਂ ਆਹ ਕੰਮ ਕਰੋ ਤਰ ਜਾਵੋਗੇ। ਦੇਖਦੇ ਨਾ ਬਣਾਉਟੀ ਲੋਕ, ਬਣਾਉਟੀ ਗੁਰੂ, ਉਹ ਆਪਣੇ ਸ਼ਬਦ ਦੇ ਦਿੰਦੇ ਹਨ, ਆਪਣਾ ਨਾਮ ਦੇ ਦਿੰਦੇ ਨੇ ਕਿ ਆਹ ਜਪ ਭਾਈ ਤੂੰ ਤਰ ਜਾਵੇਂਗਾ। ਜਿਹੜਾ ਆਪ ਨਹੀਂ ਤਰ ਸਕਿਆ ਉਹ ਦੂਜਿਆਂ ਨੂੰ ਕੀ ਤਾਰੇਗਾ? ਜਿਹੜਾ ਆਪ ਹੀ ਡੁੱਬਿਆ ਫਿਰਦਾ ਹੈ, ਮਾੜੇ ਕਰਮ ਕਮਾਉਂਦਾ, ਉਹ ਗੁਰੂ ਦੂਜਿਆਂ ਨੂੰ ਕੀ ਤਾਰ ਸਕਦਾ? ਜਿਹੜਾ ਆਪ ਹੀ ਵੱਧ ਫੈਲੀਆਂ ਮਾੜੇ ਕਰਮ ਜਿਹਦੀ ਜ਼ਿੰਦਗੀ ਵਿੱਚ ਹਨ, ਉਹ ਪਿਆਰਿਓ ਦੂਜਿਆਂ ਨੂੰ ਨਹੀਂ ਪਾਰ ਕਰ ਸਕਦਾ। ਇੱਥੇ ਸੱਚੇ ਗੁਰੂ ਦੀ ਗੱਲ ਹੈ। ਮਹਾਰਾਜ ਜੀ ਕਹਿੰਦੇ ਸਤਿਗੁਰ ਮਿਲੀਏ ਸੱਚ ਪਾਇਆ, ਸੱਚੇ ਗੁਰੂ ਨਾਲ ਮਿਲ ਪਏ ਤਾਂ ਸੱਚ ਨੂੰ ਪਾਵਾਂਗੇ। ਜਿਨ ਕੈ ਹਿਰਦੇ ਸੱਚ ਵਸਾਇਆ, ਜਿਨ੍ਹਾਂ ਦੇ ਹਿਰਦਿਆਂ ਵਿੱਚ ਉਹ ਸੱਚ ਦਾ ਵਾਸ ਹੋ ਗਿਆ। ਮੂਰਖ ਸੱਚ ਨਾ ਜਾਣਨੀ, ਮਨ ਮੁਖੀ ਜਨਮ ਗਵਾਇਆ। ਪਰ ਮੂਰਖ ਲੋਕ ਮਹਾਰਾਜ ਜੀ ਕਹਿੰਦੇ ਮੂਰਖ ਮਨੁੱਖ ਸੱਚ ਨੂੰ ਜਾਣ ਨਹੀਂ ਪਾ ਸਕਦੇ, ਜਿੰਨਾ ਚਿਰ ਉਹਦਾ ਗਿਆਨ ਨਹੀਂ, ਉਹਦਾ ਮੇਲ ਨਹੀਂ। ਮਹਾਰਾਜ ਜੀ ਕਹਿੰਦੇ ਮੂਰਖ ਸੱਚ ਨਾ ਜਾਣਨੀ, ਮਨ ਮੁਖੀ ਜਨਮ ਗਾਇਆ। ਮਨ ਦੀ ਮਰਜ਼ੀ ਵਾਲੇ ਮਹਾਰਾਜ ਜੀ ਕਹਿੰਦੇ ਇਹ ਮਾਨਸ ਦੇ ਮਨੁੱਖਾ ਜਨਮ ਗਵਾ ਬੈਠਦਾ। ਜਿਹੜਾ ਮੂਰਖਤਾਈ ਵਿੱਚ ਮਨ ਦੇ ਮਗਰ ਤੁਰਿਆ ਫਿਰਦਾ, ਜਿਹੜਾ ਮਨ ਦੀ ਮਰਜ਼ੀ ਨਾਲ ਤੁਰਿਆ ਫਿਰਦਾ, ਮਹਾਰਾਜ ਜੀ ਕਹਿੰਦੇ ਉਹਦਾ ਜਨਮ ਫਿਰ ਵਿਅਰਥ ਜਾਂਦਾ ਹੈ। ਜਿਨ ਵਿੱਚ ਦੁਨੀਆ ਵਿੱਚ ਦੁਨੀਆ ਕਾਹੇ ਆਇਆ। ਮਹਾਰਾਜ ਜੀ ਕਹਿੰਦੇ ਉਹਦਾ ਤੇ ਦੁਨੀਆ ਤੇ ਆਉਣਾ ਧ੍ਰਿਗ ਹੈ। ਕਹਿੰਦੇ ਉਹ ਦੁਨੀਆ ਤੇ ਕੀ ਲੈਣ ਆਇਆ, ਕਾਹਦੇ ਵਾਸਤੇ ਆਇਆ ਹੈ? ਮਹਾਰਾਜ ਜੀ ਕਹਿੰਦੇ ਜਿਹਨੇ ਸੱਚ ਦੀ ਕਮਾਈ ਨਹੀਂ ਕੀਤੀ, ਸੱਚਾ ਗੁਰੂ ਨਹੀਂ ਧਾਰਨ ਕੀਤਾ, ਜਿਹਨੇ ਬਾਣੀ ਨੂੰ ਦੇਖਿਆ ਹੀ ਨਹੀਂ, ਭਗਤੀ ਨਹੀਂ ਕੀਤੀ, ਭਜਨ ਨਹੀਂ ਕੀਤਾ, ਮਹਾਰਾਜ ਜੀ ਕਹਿੰਦੇ ਉਹ ਕਾਹਦੇ ਲਈ ਜਨਮ ਲਿਆ ਹੋਇਆ ਉਹਦਾ?
ਜਿਵੇਂ ਮਹਾਰਾਜ ਜੀ ਕਹਿੰਦੇ ਨੇ, ਉਹਦੀ ਮਾਂ ਧ੍ਰਿਗ ਹੈ ਜਿਹਨੇ ਸੰਸਾਰ ਵਿੱਚ ਐਸੇ ਬੱਚੇ ਨੂੰ ਜਨਮ ਲਿਆ ਦਿੱਤਾ। ਮਹਾਰਾਜ ਜੀ ਦੇ ਬਚਨ ਆਉਂਦੇ ਆ ਨਾ, ਉੱਥੇ ਮਹਾਰਾਜ ਜੀ ਮਾਤਾ ਨੂੰ ਕਹਿੰਦੇ ਆ, ਕਹਿੰਦੇ ਉਹ ਮਾਂ ਜਿਹੜੀ ਹੈ ਉਹ ਬਾਂਝ ਕਿਉਂ ਨਹੀਂ ਰਹਿ ਗਈ ਜਿਹਨੇ ਐਸੇ ਬੱਚੇ ਨੂੰ ਜਨਮ ਦੇ ਦਿੱਤਾ, ਜਿਹਨੇ ਜਨਮ ਲੈ ਕੇ ਭਗਤੀ ਨੂੰ ਵਿਸਾਰਤਾ, ਜਿਹਨੇ ਆਣ ਕੇ ਮਾੜੇ ਕਰਮ ਧਾਰਨ ਕੀਤੇ ਜ਼ਿੰਦਗੀ ਵਿੱਚ, ਉਹਦੇ ਤੋਂ ਮਹਾਰਾਜ ਜੀ ਕਹਿੰਦੇ ਤੂੰ ਬਾਂਝ ਰਹਿ ਜਾਂਦੀ, ਐਸੇ ਬੱਚੇ ਨੂੰ ਕਿਉਂ ਜਨਮ ਦਿੱਤਾ। ਮਹਾਰਾਜ ਜੀ ਇੱਥੇ ਵੀ ਬਚਨ ਕਰਦੇ ਹਨ, ਕਹਿੰਦੇ ਉਹ ਮਹਾਰਾਜ ਜੀ ਕਹਿੰਦੇ ਸੰਸਾਰ ਤੇ ਆਇਆ ਉਹਦਾ ਨਿਫਲ ਹੈ, ਸੰਸਾਰ ਤੇ ਆਇਆ ਵਿਅਰਥ ਹੈ, ਜਿਹਨੇ ਭਗਤੀ ਨੂੰ ਛੱਡ ਕੇ, ਸੱਚ ਨੂੰ ਛੱਡ ਕੇ ਮਨ ਦੀ ਮਰਜ਼ੀ ਤਾਈਂ ਮੂਰਖਤਾਈ ਕੀਤੀ। ਮਨਮੁਖ ਮੂਰਖ ਸੱਚ ਨਾ ਜਾਣਨੀ, ਮਨਮੁਖੀ ਜਨਮ ਗਵਾਇਆ ਵਿੱਚ ਦੁਨੀਆ ਕਾਹੇ ਆਇਆ। ਮਹਾਰਾਜ ਜੀ ਕਹਿੰਦੇ ਫਿਰ ਮਨੁੱਖਾ ਜਨਮ ਵਿਅਰਥ ਜੇ ਜਾਣਾ ਸੀ ਤੇ ਕਾਹਦੇ ਲਈ ਜਨਮ ਲਿਆ, ਮਾਨਸ ਦੇਹ ਕਾਹਦੇ ਲਈ ਪਾਈ? ਪਹਿਲੋਂ ਵੀ ਤੇ ਰੱਜਦਾ ਸੀ ਨਾ, ਪਹਿਲੋਂ ਜੂਨਾਂ ਵਿੱਚ ਕਿਹੜਾ ਭੁੱਖਾ ਸੌਂਦਾ ਸੀ, ਉੱਥੇ ਖਾਣ ਲਈ ਦਿੱਤਾ ਮਹਾਰਾਜ ਨੇ, ਸਭ ਕੁਛ ਉੱਥੇ ਦਿੱਤਾ, ਉੱਥੇ ਗਿਆਨ ਨਹੀਂ ਸੀ, ਇਸ ਕਰਕੇ ਤੈਨੂੰ ਮਾਨਸ ਦੇਹ ਮਨੁੱਖਾ ਜਨਮ ਦਿੱਤਾ ਕਿ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਨਾਲ ਕਹਿਤਾ ਮਹਾਰਾਜ ਨੇ, ਕਹਿੰਦੇ ਗੋਬਿੰਦ ਭਰਤੀ ਦੇ ਮਾਲਕ ਨੂੰ, ਹਰੀ ਨੂੰ ਮਿਲਣ ਵਾਸਤੇ ਇਹ ਤੇਰਾ ਟਾਈਮ ਹੈ। ਮਹਾਰਾਜ ਨੇ ਕਹਿ ਦਿੱਤਾ ਨਾ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਕਹਿੰਦੇ ਤੇਰੀ ਵਾਰ ਹੈ ਜਿਹੜੀ ਮਨੁੱਖਾ ਜਨਮ ਤੈਨੂੰ ਦਿੱਤਾ ਹੈ, ਸਵਾਸਾਂ ਦਾ ਧਨ ਦਿੱਤਾ ਹੈ, ਉਹ ਗੋਬਿੰਦ ਨੂੰ ਮਿਲਣ ਵਾਸਤੇ ਦਿੱਤਾ ਹੈ। ਸੁਚੇਤ ਹੋ ਕੇ ਰਹੀਂ, ਕਿਤੇ ਫਿਰ ਮਾਇਆ ਦੇ ਮੱਧ ਵਿੱਚ ਫਸ ਜਾਵੇਂ। ਪਰ ਸੁਚੇਤ ਰਹੇ ਨਹੀਂ, ਜਦੋਂ ਜਨਮ ਲਿਆ ਉਹਦੀ ਮਾਇਆ ਦੀ ਲੱਟ ਲੱਗ ਗਈ, ਮੋਹ ਲੱਗ ਗਿਆ ਸੰਸਾਰ ਦਾ, ਤ੍ਰਿਸ਼ਨਾ ਜਾਗ ਪਈ, ਫਿਰ ਭੁੱਲ ਗਏ, ਫਿਰ ਉਹ ਜਨਮ ਨੂੰ ਵਿਅਰਥ ਗਵਾ ਬੈਠੇ। ਇਹ ਮੂਰਖਤਾਈ ਹੀ ਹੈ ਨਾ, ਮੂਰਖਤਾਈ ਕਰਤੀ। ਫਿਰ ਮਹਾਰਾਜ ਜੀ ਕਹਿੰਦੇ ਨਹੀਂ ਤਾਂ ਪਹਿਲੋਂ ਕਿਹੜਾ ਜਨਮ ਨਹੀਂ ਲਏ, ਉਦੋਂ ਵੀ ਪੇਟ ਭਰਦੇ ਰਹੇ, ਪੇਟ ਭਰਿਓ ਪਸ਼ੂਆਂ ਸਿਉ ਸੋਇਓ। ਮਹਾਰਾਜ ਜੀ ਕਹਿੰਦੇ ਫਿਰ ਤਾਂ ਪਸ਼ੂਆਂ ਵਾਲੇ ਕੰਮਾਂ ਨੂੰ ਪੇਟ ਭਰ ਲਿਆ ਤੇ ਸੌਂ ਗਏ, ਫਿਰ ਉੱਠ ਗਏ ਆਲਸ ਕਰਕੇ ਫਿਰ ਸੁੱਤੇ ਰਹੇ, ਦਿਨ ਗਵਾ ਲਿਆ, ਰਾਤ ਸੌਂ ਕੇ ਗਵਾਤੀ, ਦਿਨ ਪੇਟ ਭਰ ਕੇ ਆਪਣੇ ਧੰਦਿਆਂ ਦੇ ਵਿੱਚ ਦਿਨ ਗਵਾਤਾ ਤੇ ਸੌਂ ਕੇ ਰਾਤ ਲੰਘਾਤੀ। ਮਹਾਰਾਜ ਜੀ ਕਹਿੰਦੇ ਫਿਰ ਕੋਈ ਚੰਗਾ ਕੰਮ ਥੋੜ੍ਹਾ। ਮਹਾਰਾਜ ਜੀ ਕਹਿੰਦੇ ਮੂਰਖਤਾਈ ਹੈ, ਮਨ ਦੇ ਪਿੱਛੇ ਲੱਗ ਕੇ ਸਾਰਾ ਜਨਮ ਗਵਾ ਬੈਠਣਾ ਇਹ ਮੂਰਖਤਾਈ ਹੈ। ਮਹਾਰਾਜ ਜੀ ਕਹਿੰਦੇ ਮਾਨਸ ਦੇਹ ਗੋਬਿੰਦ ਮਿਲਣ ਦੀ ਇਹ ਤੇਰੀ ਬਰੀਆ, ਇਹ ਸਮਾਂ, ਇਹ ਟਾਈਮ, ਸਵਾਸਾਂ ਦਾ ਧਨ, ਇਹ ਮਾਨਸ ਮਨੁੱਖਾ ਜਨਮ ਮਹਾਰਾਜ ਜੀ ਕਹਿੰਦੇ ਉਹਨੂੰ ਮਿਲਣ ਵਾਸਤੇ ਤੈਨੂੰ ਦਿੱਤਾ ਸੀ। ਕਹਿੰਦੇ ਜੇ ਕਾਰਜ ਹੀ ਨਹੀਂ ਕੀਤਾ, ਕੰਮ ਹੀ ਨਹੀਂ ਕੀਤਾ, ਤੇ ਮਹਾਰਾਜ ਜੀ ਕਹਿੰਦੇ ਉਹ ਕਾਰਜ ਹੀ ਜੇ ਅਧੂਰਾ ਛੱਡ ਗਏ ਫਿਰ ਕਾਹਦਾ ਮਹਾਰਾਜ ਜੀ ਕਹਿੰਦੇ ਜਨਮ ਹੈ, ਫਿਰ ਦੁਨੀਆ ਤੇ ਆਏ ਨਾ ਆਏ ਮਹਾਰਾਜ ਜੀ ਕਹਿੰਦੇ ਇੱਕ ਬਰਾਬਰ ਹੈ, ਵਿੱਚ ਦੁਨੀਆ ਕਾਹੇ ਆਇਆ। ਕਹਿੰਦੇ ਮੇਰੇ ਪੱਖ ਤੋਂ ਤਾਂ ਪਾਤਸ਼ਾਹ ਜੀ ਕਹਿੰਦੇ ਨਾ ਆਇਆ ਬਰਾਬਰ ਹੈ ਤੂੰ।
ਆਇਆ ਤੇ ਨਾ ਆਇਆ ਇੱਕੋ ਬਰਾਬਰ ਹੈ। ਮਾਨਸ ਦੇਹ ਪਾਈ ਨਾ ਪਾਈ ਇੱਕੋ ਹੀ ਬਰਾਬਰ ਹੈ। ਕੰਮ ਤਾਂ ਉਹੀ ਰਹੇ। ਮਾਨਸ ਦੇਹ ਪਾ ਕੇ ਮਨੁੱਖਾਂ ਵਾਲਾ ਤੂੰ ਕੰਮ ਨਹੀਂ ਕੀਤਾ, ਨਾ ਧਰਮੀ ਬਣਿਆ। ਦਇਆ ਧਰਮ ਇਹ ਪੰਜ ਜਿਹੜੇ ਅੰਦਰ ਬਿਰਤੀ ਦੇ ਵਿੱਚ ਸੁੱਖ ਆਉਣੇ ਸੀ ਉਹ ਤਾਂ ਆਏ ਨਹੀਂ। ਇਹ ਪੰਜਾਂ ਨੂੰ ਵਿਸਾਰ ਕੇ ਮਨਮੁਖਤਾਈ ਕਰਤੀ। ਮਹਾਰਾਜ ਜੀ ਕਹਿੰਦੇ ਇਸ ਕਰਕੇ ਜਨਮ ਲਏ ਦਾ ਕੋਈ ਲਾਭ ਨਾ ਹੋਇਆ। ਇਹ ਭਾਈ ਅੱਜ ਦੇ ਸ਼ਬਦ ਦੀ ਸ਼ਲੋਕ ਪੌੜੀ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ, ਮਹਾਰਾਜ ਸੁਮੱਤ ਬਖਸ਼ ਲੈਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।